ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਆਪਾਂ ਹੋ ਗਏ ਹਾਂ ਹਾਜ਼ਰ ਫਿਰ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਫੇਰ ਆਪਾਂ ਤੁਹਾਨੂੰ ਪਰਸਰਾਮ ਨਗਰ ਲੈ ਕੇ ਹੀ ਚੱਲਾਂਗੇ ਤੇ ਕੋਠੀ ਦਿਖਾਵਾਂਗੇ 150 ਗਜ ਦੀ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। 150 ਗਜ ਦੀ ਕੋਠੀ ਆ, ਉਹੀ ਪੱਥਰ ਲੱਗਿਆ, ਉਹੀ ਕਮਰੇ ਆ ਤੇ ਰੇਟ ਪਹਿਲਾਂ ਵਾਲੀਆਂ ਕੋਠੀਆਂ ਦੇ ਨਾਲੋਂ ਬਹੁਤ ਹੀ ਘੱਟ ਆ, ਅੱਧ ਰੇਟ ਆ ਪਹਿਲਾਂ ਵਾਲੀ ਕੋਠੀਆਂ ਦੇ ਨਾਲੋਂ। ਸੋ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਸੋ ਇਸ ਵੇਲੇ ਆਪਾਂ ਪਰਸਰਾਮ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਕੋਠੀ ਦੇਖ ਰਹੇ ਹਾਂ 150 ਗਜ ਦੀ। ਸੋ ਇਹ ਹੈਗਾ ਜੀ ਡਰਾਇੰਗ ਰੂਮ ਔਰ ਸਾਰੀ ਕੋਠੀ ਜਿਹੜੀ ਆ ਖੁੱਲੀ ਡੁੱਲੀ ਜਿਹੜੀ ਆ ਬਣੀ ਹੋਈ ਆ, ਸੋਹਣੇ ਵਾਸ਼ਰੂਮ ਆ, ਸੋਹਣੇ ਬੈੱਡਰੂਮ ਆ, ਸੋਹਣੀ ਕਿਚਨ ਬਣੀ ਹੋਈ ਆ। ਸੋ 150 ਗਜ ਦੇ ਵਿੱਚ ਕੋਠੀ ਜਿਹੜੀ ਆ ਆਪਾਂ ਦੇਖ ਰਹੇ ਹਾਂ, ਅਟੈਚ ਵਾਸ਼ਰੂਮ ਆ, ਬੈੱਡਰੂਮ ਤੁਸੀਂ ਦੇਖ ਸਕਦੇ ਹੋ ਇਸ ਵੇਲੇ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਸਿਰਫ 37 ਲੱਖ ਰੁਪਈਆ ਡਿਮਾਂਡ ਕੀਤੀ ਆ, ਉਹਦੇ ਵਿੱਚੋਂ ਵੀ ਜਿਹੜੀ ਆ ਛੂਟ ਹੋ ਜੂਗੀ। 37 ਲੱਖ ਰੁਪਈਆ ਡਿਮਾਂਡ ਦੇ ਨਾਲ ਪਰਸਰਾਮ ਨਗਰ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਆ। ਜਦੋਂ ਕਿ ਪਹਿਲਾਂ ਆਪਾਂ 60 ਲੱਖ ਵਾਲੀ ਕੋਠੀ ਦੇਖੀ, 42 ਲੱਖ ਵਾਲੀ ਕੋਠੀ ਦੇਖੀ, 50 ਲੱਖ ਵਾਲੀ ਕੋਠੀ ਦੇਖੀ, ਪਰ ਇਹ ਕੋਠੀ 150 ਗਜ ਦੇ ਵਿੱਚ ਹੀ ਬਣੀ ਹੋਈ ਹੈ, ਲੇਕਿਨ ਇਹਦੀ ਡਿਮਾਂਡ ਸਿਰਫ 37 ਲੱਖ ਰੁਪਈਆ ਰੱਖੀ ਹੈ। ਤੁਸੀਂ ਪੱਥਰ ਦੇ ਰੇਸ਼ੇ ਦੇਖ ਸਕਦੇ ਹੋ, ਰਸੋਈ ਦੇਖ ਸਕਦੇ ਹੋ, ਪੀਓਪੀ ਦੇਖ ਸਕਦੇ ਹੋ, ਬੈੱਡਰੂਮ ਦੇਖ ਸਕਦੇ ਹੋ ਔਰ ਖੁੱਲੀ ਡੁੱਲੀ ਜਿਹੜੀ ਆ ਇਹ ਕੋਠੀ ਹੈਗੀ ਆ। ਸਿਰਫ 37 ਲੱਖ ਰੁਪਏ ਦੇ ਵਿੱਚ ਸੇਲ ਵਾਸਤੇ ਆਈ ਆ। ਸੋ ਪੌੜੀਆਂ ਤੁਸੀਂ ਦੇਖ ਸਕਦੇ ਹੋ, ਪੌੜੀਆਂ ਦੇ ਵਿੱਚ ਵੀ ਕਾਫੀ ਖੂਬਸੂਰਤ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ। ਤੇ ਆਜੋ ਦੇਖਦੇ ਹਾਂ ਫਿਰ ਫਸਟ ਫਲੋਰ। ਸੋ ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਿਹੜੇ ਵੀਰ ਨਵੇਂ ਆਏ ਆ ਤਾਂ ਵੀਰ ਭਰਾਵੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜੈ ਪੀਰਾਂ ਦੀ ਕਹਿ ਕੇ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਪਰਸਰਾਮ ਨਗਰ ਬਠਿੰਡਾ ਸ਼ਹਿਰ ਦੇ ਵਿੱਚ 150 ਗਜ ਦੀ ਕੋਠੀ ਸਿਰਫ 37 ਲੱਖ ਰੁਪਏ ਦੇ ਵਿੱਚ। ਸੋ ਡਬਲ ਸਟੋਰੀ ਕੋਠੀ ਹੈ, ਬਹੁਤ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਹੈ। ਸੋ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦੀ ਹੋਵਾਂਗੇ ਤੁਹਾਡੇ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ।
ਖਲਾਈ ਬਾਹਰ।